ਤਬਾਹ ਹੋ ਗਿਆ ਮਾਝਾ ਸਾਡਾ, ਮਾਲਵਾ ਦੁਆਬਾ ਤਬਾਹ ਹੋ ਗਿਆ ਖਾੜਕੂ ਮੂਵਮੈਂਟ ਦੇ ਵਿੱਚ। ਤੁਸੀਂ ਸਾਡੇ ਨਾਲ ਗੱਲ ਕਰਨੀ ਪਸੰਦ ਨਹੀਂ ਕਰਦੇ ਤਾਂ ਤੁਸੀਂ ਕੀ ਸਿੱਖੀ ਦੀ ਸੇਵਾ ਕਰੋਗੇ ਓਏ? ਅੱਜ ਤੱਕ ਤੁਸੀਂ ਸਿੱਖੀ ਜਰਨ ਸਿੱਖ ਜਰਨੈਲਾਂ ਦੇ ਘਰ ਤੱਕ ਤੁਹਾਡਾ ਗੇੜਾ ਨਹੀਂ ਵੱਜਾ। ਜਦੋਂ ਤੁਹਾਨੂੰ ਪੈਸੇ ਕਮਾਉਣ ਦਾ ਤੁਹਾਨੂੰ ਪਤਾ ਲੱਗਾ ਵੀ ਇਹਨਾਂ ਸਾਧਨਾਂ ਰਾਹੀਂ ਪੈਸੇ ਕਮਾਏ ਜਾ ਸਕਦੇ ਨੇ, ਹੁਣ ਤੁਸੀਂ ਆਪਣੇ ਏਲਚੀ ਭੇਜ ਕੇ ਉਹਨਾਂ ਦੇ ਘਰਾਂ 'ਚੋਂ ਉਹਨਾਂ ਤੋਂ ਰਾਜੀਨਾਮੇ ਲੈ ਰਹੇ ਹੋ ਵੀ ਸਾਨੂੰ ਦਿਓ ਇਹਦੀ ਪਰਮਿਸ਼ਨ ਕਿ ਅਸੀਂ ਇੱਥੇ ਫਿਲਮ ਬਣਾਈਏ। ਕੋਈ ਸ਼ਰਮ ਨੂੰ ਹੱਥ ਮਾਰੋ। ਔਰ ਅਗਲੀ ਗੱਲ, ਮੈਂ ਇਹ ਗੱਲ ਕਹਿਣਾ ਕਿ ਜਿੰਨੇ ਵੀ ਹਮਾਇਤੀ ਨੇ ਇਸ ਫਿਲਮ ਦੇ ਜਾਂ ਇਹਨਾਂ ਫਿਲਮਾਂ ਦੇ ਜਾਂ ਇਸ ਪਰਦੇ ਦੇ, ਮੈਂ ਕਹਿੰਦਾ ਚੱਕਰਵਰਤੀ ਖਾਲਸਾ, ਇੰਨੇ ਘੋੜੇ, ਇੰਨਾ ਜ਼ਿਆਦਾ ਖਰਚਾ ਬੰਦ ਕਰ ਦਿਓ, ਫਿਲਮਾਂ ਤੇ ਪੈਸਾ ਲਾਓ, ਚੱਕਰਵਰਤੀ ਪੰਥ ਬੰਦ ਕਰ ਦਿਓ। ਜੇ ਸਿਨੇਮਾ ਬਿਹਤਰ ਹੈ ਤੇ ਫਿਰ ਰਾੜਾ ਸਾਹਿਬ ਵਾਲਿਆਂ ਨੂੰ ਪਾਸੇ ਕਰੋ, ਫਿਰ ਨਾਨਕਸਰ ਵਾਲਿਆਂ ਨੂੰ ਪਾਸੇ ਕਰੋ, ਫਿਰ ਦਮਦਮੀ ਟਕਸਾਲ ਨੂੰ ਪਾਸੇ ਕਰੋ, ਫਿਰ ਦਰਬਾਰ ਸਾਹਿਬ ਜਾਣਾ ਪਾਸੇ ਕਰੋ, ਸਿਨੇਮੇ ਜਾਇਆ ਕਰੋ। ਤੁਹਾਨੂੰ ਧਰਮ ਦੀ ਸਿੱਖਿਆ ਗਿੱਪੀ ਹੁਣੀ ਦੇਣ ਕਰਨਗੇ। ਭਾਈ ਪਿੰਦਰਪਾਲ ਸਿੰਘ ਉਹਨਾਂ ਦੀ ਕੀ ਹੈਸੀਅਤ ਆ ਤੁਹਾਨੂੰ ਧਰਮ ਦੱਸ ਸਕਣ? ਜੇ ਸਾਰੀ ਦੁਨੀਆ 'ਚ ਫਿਰ ਕੇ, ਜੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਰੋਜ਼ ਕਥਾ ਜਿਹੜੀ ਚੈਨਲ ਦੇ ਉੱਤੇ ਚੱਲਦੀ ਹੈ, ਇਸੇ ਮਾਧਿਅਮ ਰਾਹੀਂ ਚੱਲਦੀ ਹੈ, ਜੇ ਉਹ ਤੁਹਾਨੂੰ ਸਿੱਖਿਆ ਨਹੀਂ ਦੇ ਸਕੀ, ਜੇ ਉਹ ਬਿੰਬ ਤੁਹਾਡੇ ਮਨਾਂ 'ਚ ਉਸਾਰ ਨਹੀਂ ਸਕੀ, ਤਾਂ ਫਿਰ ਨਕਲੀ ਯੋਧੇ ਪੈਦਾ ਕਰਕੇ ਨਕਲ ਰਾਹੀਂ ਅਸਲ ਤੱਕ ਪਹੁੰਚਿਆ ਨਹੀਂ ਜਾ ਸਕਦਾ। ਜੇ ਸਿਨੇਮੇ ਰਾਹੀਂ ਧਰਮ ਦਾ ਪ੍ਰਚਾਰ ਹੁੰਦਾ ਤੇ ਲੱਗਦਾ ਕਿ ਧਰਮ ਦਾ ਪ੍ਰਚਾਰ ਹੋ ਸਕਦਾ ਆ, ਤੇ ਫਿਰ ਅਮਰੀਕਾ ਕੋਲ ਪੈਸੇ ਤੁਹਾਡੇ ਨਾਲੋਂ ਘੱਟ ਨਹੀਂ ਹੈ, ਫਿਰ ਇਸਲਾਮ ਕੋਲ ਪੈਸੇ ਤੁਹਾਡੇ ਨਾਲੋਂ ਘੱਟ ਨਹੀਂ ਹੈ। ਕੱਲੇ ਇੱਕ ਇੱਕ ਸ਼ੇਖ ਦੇ ਕੋਲ ਪੰਜਾਬ ਵਰਗੇ ਸੂਬੇ ਨੂੰ ਖਰੀਦਣ ਦੀ ਹੈਸੀਅਤ ਰੱਖਦੇ ਨੇ ਲੋਕ, ਇੰਨੇ ਪੈਸਿਆਂ ਦੇ ਅੰਬਾਰ ਲੱਗੇ ਨੇ, ਗੰਜ ਨੇ ਪੈਸਿਆਂ ਦੇ। ਫਿਰ ਮੁਸਲਮਾਨਾਂ ਨੇ ਤਾਂ ਨਹੀਂ ਬਣਵਾਈਆਂ ਫਿਲਮਾਂ ਕਿ ਆਪਣੇ ਧਰਮ ਦਾ ਪ੍ਰਸਾਰ ਕਰੋ। ਫਿਰ ਕ੍ਰਿਸਚਨ ਰੋਜ਼ ਆਪਣੀਆਂ ਮਹਿਫਲਾਂ ਲਾ ਕੇ, ਝੂਠੇ ਕਿਰਦਾਰ ਸਿਰਜ ਕੇ, ਰੌਲਾ ਪਾ ਕੇ ਆਪਣੇ ਧਰਮ ਦਾ ਪ੍ਰਚਾਰ ਨਾ ਕਰਦੇ, ਕੀ ਤੁਹਾਨੂੰ ਲੱਗਦਾ ਹੈ ਕਿ ਕ੍ਰਿਸਚਨਾਂ ਕੋਲ ਪੈਸਾ ਨਹੀਂ ਹੈ? ਮੈਂ ਇੱਕ ਗੱਲ ਸੁਣ ਰਿਹਾ ਸੀ ਡਾਕਟਰ ਸੇਵਕ ਸਿੰਘ ਹੋਣਾਂ ਦੀ, ਉਹ ਕਹਿ ਰਿਹਾ ਕਿ ਖਾੜਕੂ ਮੂਵਮੈਂਟ ਤੋਂ ਬਾਅਦ ਇੱਕਦਮ ਸਰਕਾਰ ਨੇ ਇੱਕ ਸਰਕਾਰੀ ਮਹਿਕਮਾ ਤਿਆਰ ਕੀਤਾ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਜਾ ਕੇ ਫਿਲਮਾਂ ਵਿਖਾਇਆ ਕਰੋ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਕ ਮਹਿਕਮਾ ਤਿਆਰ ਕਰਦੀ, ਕਿ ਤੁਹਾਨੂੰ ਲੱਗਦੀ ਇਹ ਗੱਲ? ਉਹਨਾਂ ਤੇ ਵੀ ਜਦੋਂ ਫਿਲਮਾਂ ਫਿਲਮ ਬਣਦੀ ਹੈ ਨਾ ਜੀ, ਉਹ ਫਿਰ ਉਹਨਾਂ ਦੇ ਪਾਲੇ 'ਚ ਚਲੀ ਜਾਂਦੀ ਆ, ਉਹਨੂੰ ਵੀ ਉਹ ਆਪਣੇ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਆ ਕਿ ਜਿਵੇਂ ਤੁਹਾਨੂੰ ਖਾੜਕੂਆਂ ਦੀ ਜ਼ਿੰਦਗੀ ਅਸੀਂ ਵਿਖਾਵਾਂਗੇ, ਤੁਸੀਂ ਐਵੇਂ ਵੇਖੋਗੇ। ਮੈਂ ਕਹਿਣਾ ਸਾਡਾ ਹੱਕ ਫਿਲਮ, ਅੱਜ ਮੈਂ ਕਹਿਣ ਲੱਗਾ, ਮੈਨੂੰ ਭਾਵੇਂ ਸਾਰੇ ਗਾਲਾਂ ਕੱਢਿਓ, ਜਮਾ ਕਿਸੇ ਕੰਮ ਦੀ ਨਹੀਂ ਬਣੀ। ਖਾੜਕੂ ਇਦਾਂ ਦੇ ਹੁੰਦੇ ਸੀ? ਤੁਹਾਨੂੰ ਕਿਸੇ ਨੂੰ ਪਤਾ ਵੀ ਹੈ ਵੀ ਉਹਨਾਂ ਉਹਨਾਂ ਦੀ ਚਾਲ ਢਾਲ ਕੀ ਸੀ, ਉਹ ਰਾਤ ਨੂੰ ਕਿਵੇਂ ਜਾਂਦੇ ਸੀ, ਉਹ ਕਿਵੇਂ ਪ੍ਰਸ਼ਾਦਾ ਛਕਦੇ ਸੀ, ਉਹਨਾਂ ਦਾ ਲਹਿਜਾ ਕੀ ਸੀ, ਉਹਨਾਂ ਦਾ ਬਾਣਾ ਕੀ ਸੀ, ਉਹਨਾਂ ਦੀ ਮਰਿਆਦਾ ਕੀ ਸੀ, ਕਿਸੇ ਨੂੰ ਪਤਾ?
ਐਵੇਂ ਆਏ ਚਾਰ ਬੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬੀਬੀ ਜੀ ਵੱਡੇ ਮੰਜੇ ਵਿਛਾ ਦਿਓ ਜੀ, ਸਿੰਘ ਸਾਹਿਬ ਆਏ ਨੇ ਤੇ ਆਪਾਂ ਬਹਿਣਾ ਤੇ ਪ੍ਰਸ਼ਾਦਾ ਛਕਣਾ। ਐਵੇਂ ਦੇ ਸੀਗੇ ਖਾੜਕੂ, ਇਦਾਂ ਦਾ ਸੀਗਾ ਸਾਰਾ ਕੁਝ। ਸਭ ਕੁਝ ਉਹ ਆਪਣੇ ਤਰੀਕੇ ਨਾਲ ਸਿਰਜਣਾ ਚਾਹੁੰਦੇ ਨੇ। ਜੇ ਉਹਨਾਂ ਨੇ ਭਾਈ ਜਗਤਾਰ ਸਿੰਘ ਹਵਾਰਾ ਹੁਣਾਂ ਦੀ ਫਿਲਮ ਬਣਾਈ ਹੈ ਤਾਂ ਉਹਨਾਂ ਨੇ ਆਪਣੇ ਤਰੀਕੇ ਨਾਲ ਬਣਾਈ ਆ। ਉਹ ਇਹ ਨਹੀਂ ਹੈ ਕਿ ਅਸੀਂ ਚਾਹੁੰਦੇ ਹਾਂ ਵੀ ਅਸੀਂ ਸੋਚਦੇ ਹਾਂ ਵੀ ਭਾਈ ਖਾਲੜੇ ਉੱਤੇ ਫਿਲਮ ਬਣੀ ਹੈ, ਚੰਗੀ ਗੱਲ ਹੈ ਫਿਲਮ ਬਣੀ ਹੈ, ਪਰ ਫਿਰ ਉਹ ਫਿਲਮ ਉਦਾਂ ਦੀ ਹੈਗੀ ਆ। ਸਿਨੇਮੇ ਤੇ ਉਤਾਰਨ ਲਈ ਤੁਸੀਂ ਕਿੰਨਾ ਪੈਸਾ ਲਾਇਆ ਤੇ ਫਿਰ ਅਗਲਿਆਂ ਨੇ ਆਪਣੇ ਤਰੀਕੇ ਨਾਲ ਪ੍ਰੈਜ਼ੈਂਟ ਕੀਤੀ ਤੇ ਫਿਰ ਚੱਲਣ ਦਿੱਤੀ। ਹੁਣ ਤੁਸੀਂ ਕਹੋਗੇ ਇਹ ਗੱਲ ਵੀ ਖਾਲੜਾ ਸਾਹਿਬ ਤੇ ਫਿਲਮ ਬਣ ਰਹੀ, ਉਹ ਵੀ ਤੇ ਤੁਸੀਂ ਕਹਿ ਰਹੇ ਹੋ ਵੀ ਕੱਟ ਕਿਉਂ ਲਾਏ ਨੇ, ਐ ਕਿਉਂ ਕੀਤਾ। ਅਸੀਂ ਕਹਿੰਦੇ ਆ ਫਿਲਮਾਂ ਬਣਨਗੀਆਂ, ਸਾਰਾ ਕੁਝ ਠੀਕ ਆ, ਜੋ ਤੁਹਾਨੂੰ ਤੁਹਾਡੇ ਹਿਸਾਬ ਨਾਲ ਬਹੁ ਗਿਣਤੀ ਲੋਕਾਂ ਦਾ ਹਿੱਸਾ ਆ ਕਿ ਸਿਨੇਮੇ ਰਾਹੀਂ ਹੀ ਸਿੱਖੀ ਦਾ ਪ੍ਰਸਾਰਾ ਹੋ ਸਕਦਾ ਆ, ਸਿਨੇਮੇ ਤੋਂ ਬਿਨਾਂ ਸਿੱਖੀ ਦਾ ਗਰਕ ਹੋ ਜੂਗੀ, ਸਿੱਖੀ ਖਤਮ ਹੋ ਜੂਗੀ। ਜੇ ਤੁਹਾਨੂੰ ਪੰਥ ਤੇ ਗੁਰੂ ਤੇ ਭਰੋਸਾ ਨਹੀਂ ਹੈ ਤਾਂ ਸਿਨੇਮਾ ਤੁਹਾਨੂੰ ਬਚਾ ਨਹੀਂ ਸਕਦਾ। ਇਹ ਪੰਥ ਕਿਹਦਾ ਆ? ਇਹ ਪੰਥ ਤੁਹਾਡਾ, ਮੇਰਾ ਆ, ਜੇ ਗਿੱਪੀ ਹੋਣਾ ਜਾਂ ਸਿਨੇਮੇ ਵਾਲਿਆਂ ਦਾ ਹੈ? ਇਹ ਪੰਥ ਗੁਰੂ ਦਾ ਹੈ। ਇਹ ਨਾਨਕ ਨੇ ਨਿਰਮਲ ਪੰਥ ਚਲਾਇਆ ਆ, ਇਹ ਰਾਹ ਗੁਰੂ ਨਾਨਕ ਦਾ ਆ ਤੇ ਗੁਰੂ ਨਾਨਕ ਦਾ ਰਾਹ ਚਲਾਇਆ ਹੋਇਆ ਗਰਕ ਹੋ ਜਾਊਗਾ ਜੇ ਸਿਨੇਮਾ ਨਾ ਹੋਇਆ। ਤੇ ਤੁਹਾਨੂੰ ਐ ਲੱਗਦਾ ਮੈਂ ਫਿਲਮ ਦੇ ਜਿਹੜੇ ਹਮਾਇਤੀ ਨੇ ਜੀ ਸਾਡੇ ਨਾਲ ਵਿਚਾਰ ਨਹੀਂ ਕਰਦੇ, ਸਾਨੂੰ ਨਹੀਂ ਪਤਾ। ਜੇ ਸਾਨੂੰ ਆਫਰ ਆਈ ਆ, ਜੇ ਸਾਨੂੰ ਪੈਸਿਆਂ ਦੀ ਆਫਰ ਆਉਂਦੀ ਆ, ਜੇ ਸਾਨੂੰ ਧਮਕੀਆਂ ਆਉਂਦੀਆਂ ਨੇ ਸਾਡੇ ਬੰਦਿਆਂ ਨੂੰ, ਤੇ ਫਿਰ ਇਹ ਕਿਵੇਂ ਹੋ ਸਕਦਾ ਆ ਕਿ ਬਾਕੀਆਂ ਨੂੰ ਬਿਨਾਂ ਪੈਸੇ ਦਿੱਤਿਆਂ ਕਿਤੇ ਕੋਈ ਲੈ ਗਿਆ ਹੋਊ? ਜੇ ਸਾਨੂੰ ਚੁੱਪ ਕਰਾਉਣ ਲਈ ਪੈਸਿਆਂ ਦੀ ਆਫਰ ਕਿਸੇ ਪਾਸਿਓਂ ਆ ਰਹੀ ਆ, ਐਡੇ ਤੁਸੀਂ ਧਨਾਢ ਹੋ ਤੇ ਬੰਦ ਕਰਕੇ ਵਿਖਾਓ ਵਿਰੋਧ, ਕੱਲੇ ਨੂੰ ਖਰੀਦੋ ਤੁਸੀਂ, ਸਾਰੀ ਬਾਕੀ ਪੰਥ ਨੂੰ ਰਹਿਣ ਦਿਓ। ਕਿੰਨੇ ਕੁ ਤੁਹਾਡੇ ਕੋਲ ਪੈਸੇ ਨੇ ਜਿਹੜੇ ਤੁਸੀਂ ਸਾਰੇ ਬੰਦਿਆਂ ਨੂੰ, ਕਿਸੇ ਨੂੰ ਪੰਜਾਹ ਹਜ਼ਾਰ, ਕਿਸੇ ਨੂੰ ਲੱਖ, ਕਿਸੇ ਨੂੰ ਲੱਖ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ ਮੂੰਹ 'ਚ ਪਾ ਕੇ ਤੁਹਾਨੂੰ ਕਹਿੰਦੇ ਵੀ ਹੁਣ ਗੱਲ ਨਹੀਂ ਕਰਨੀ। ਕਿਸੇ ਦੇ ਰਿਲੇਸ਼ਨਾਂ ਰਾਹੀਂ ਪੜਕਦੇ ਹੋ, ਕਿਸੇ ਦੇ ਪੈਰੀਂ ਹੱਥ ਲਾਉਂਦੇ ਹੋ, ਕਿਸੇ ਦੇ ਰੋਹਬ ਪਾਉਂਦੇ ਹੋ, ਕਾਹਦੇ ਲਈ? ਤੁਹਾਨੂੰ ਕੀ ਵਕਤ ਪਿਆ ਆ ਵੀ ਤੁਸੀਂ ਤੁਸੀਂ ਨੰਬਰਦਾਰ ਹੋ ਸਿੱਖੀ ਦੇ, ਵੀ ਤੁਹਾਡੇ ਬਿਨਾਂ ਸਿੱਖੀ ਬਚ ਨਹੀਂ ਸਕਦੀ? ਤੁਸੀਂ ਆਪਣੇ ਮਨੋਰੰਜਨ ਦੀਆਂ ਫਿਲਮਾਂ ਬਣਾਓ, ਆਪਣਾ ਪੈਸਾ ਕਮਾਓ, ਆਨੰਦ ਲਓ ਸੰਸਾਰ ਦੇ ਉੱਤੇ। ਉਸ ਕਮਾਈ ਦੇ ਵਿੱਚੋਂ ਉਸ ਕਮਾਈ ਦੇ ਵਿੱਚੋਂ ਸਕੂਲ ਖੋਲੋ, ਉਸ ਕਮਾਈ ਦੇ ਵਿੱਚੋਂ ਸਿੱਖਾਂ ਦੇ ਬੱਚੇ ਫ੍ਰੀ ਪੜ੍ਹਾਓ। ਜੇ ਤੁਸੀਂ ਸਿੱਖੀ ਦੀ ਸੇਵਾ ਕਰਨੀ ਚਾਹੁੰਦੇ ਹੋ, ਤੁਸੀਂ ਅਡਾਪਟ ਕਰੋ ਹਰ ਪਿੰਡ ਦੇ ਵਿੱਚ, ਇਹ ਇਹ ਕਹੋ ਕਿ ਗਿੱਪੀ ਗਰੇਵਾਲ ਨੇ ਇੱਕ ਸੰਸਥਾ ਬਣਾਈ ਆ ਜਿਹੜੀ ਸੰਸਥਾ ਗੁਰਸਿੱਖ ਬੱਚਿਆਂ ਨੂੰ ਫ੍ਰੀ ਪੜ੍ਹਾਊਗੀ ਐਂਡ ਤੱਕ। ਕਰੋ ਸੇਵਾ ਸਿੱਖੀ ਦੀ, ਕਰ ਸਕਦੇ ਹੋ। ਤੇ ਤਬਾਹ ਹੋ ਗਿਆ ਮਾਝਾ ਸਾਡਾ, ਮਾਲਵਾ ਦੁਆਬਾ ਤਬਾਹ ਹੋ ਗਿਆ ਖਾੜਕੂ ਮੂਵਮੈਂਟ ਦੇ ਵਿੱਚ। ਤੁਸੀਂ ਸਾਡੇ ਨਾਲ ਗੱਲ ਕਰਨੀ ਪਸੰਦ ਨਹੀਂ ਕਰਦੇ ਤੇ ਤੁਸੀਂ ਕੀ ਸਿੱਖੀ ਦੀ ਸੇਵਾ ਕਰੋਗੇ ਓਏ?
ਅੱਜ ਤੱਕ ਤੁਸੀਂ ਸਿੱਖੀ ਜਰਨ ਸਿੱਖ ਜਰਨੈਲਾਂ ਦੇ ਘਰ ਤੱਕ ਤੁਹਾਡਾ ਗੇੜਾ ਨਹੀਂ ਵੱਜਾ। ਜਦੋਂ ਤੁਹਾਨੂੰ ਪੈਸੇ ਕਮਾਉਣ ਦਾ ਤੁਹਾਨੂੰ ਪਤਾ ਲੱਗਾ ਵੀ ਇਹਨਾਂ ਸਾਧਨਾਂ ਰਾਹੀਂ ਪੈਸੇ ਕਮਾਏ ਜਾ ਸਕਦੇ ਨੇ, ਹੁਣ ਤੁਸੀਂ ਆਪਣੇ ਏਲਚੀ ਭੇਜ ਕੇ ਉਹਨਾਂ ਦੇ ਘਰਾਂ 'ਚੋਂ ਉਹਨਾਂ ਤੋਂ ਰਾਜੀਨਾਮੇ ਲੈ ਰਹੇ ਹੋ ਵੀ ਸਾਨੂੰ ਦਿਓ ਇਹਦੀ ਪਰਮਿਸ਼ਨ ਕਿ ਅਸੀਂ ਇੱਥੇ ਫਿਲਮ ਬਣਾਈਏ। ਕੋਈ ਸ਼ਰਮ ਨੂੰ ਹੱਥ ਮਾਰੋ। ਔਰ ਅਗਲੀ ਗੱਲ, ਮੈਂ ਇਹ ਗੱਲ ਕਹਿਣਾ ਕਿ ਜਿੰਨੇ ਵੀ ਹਮਾਇਤੀ ਨੇ ਇਸ ਫਿਲਮ ਦੇ ਜਾਂ ਇਹਨਾਂ ਫਿਲਮਾਂ ਦੇ ਜਾਂ ਇਸ ਪਰਦੇ ਦੇ, ਮੈਂ ਕਹਿੰਦਾ ਚੱਕਰਵਰਤੀ ਖਾਲਸਾ, ਇੰਨੇ ਘੋੜੇ, ਇੰਨਾ ਜ਼ਿਆਦਾ ਖਰਚਾ ਬੰਦ ਕਰ ਦਿਓ, ਫਿਲਮਾਂ ਤੇ ਪੈਸਾ ਲਾਓ। ਚੱਕਰਵਰਤੀ ਪੰਥ ਬੰਦ ਕਰ ਦਿਓ। ਤੁਹਾਡੀ ਡਿਊਟੀ ਇਹ ਆ ਕਿ ਤੁਸੀਂ ਚੱਕਰਵਰਤੀ ਹੋ, ਤੁਸੀਂ ਪਿੰਡਾਂ ਪਿੰਡਾਂ ਜਾਣਾ, ਸਿੱਖੀ ਦਾ ਪ੍ਰਚਾਰ ਕਰਨਾ, ਲੋਕਾਂ ਨੂੰ ਦੱਸਣਾ ਖਾਲਸਾ ਫੌਜ ਇਦਾਂ ਦੀ ਹੁੰਦੀ ਸੀ, ਲੋਕਾਂ ਨੂੰ ਤੁਸੀਂ ਦਰਸ਼ਨ ਕਰਾਉਣੇ ਆ ਘੋੜਿਆਂ ਦੇ, ਬਾਣੇ ਦੇ, ਚੱਕਰਾਂ ਦੇ। ਤੁਸੀਂ ਅੱਜ ਤੱਕ ਦੱਸੋ ਕਿ ਨਗਾਰੇ ਦੇ ਉੱਤੇ ਰੰਗ ਪਾ ਕੇ ਕਦੀ ਨਗਾਰਾ ਵਜਾਇਆ ਕਿਸੇ ਨੇ? ਇਹ ਗੱਲ ਦਾ ਜਵਾਬ ਦਿਓ ਮਾੜਾ ਜਿਹਾ ਸਾਨੂੰ ਫਿਰ, ਕਿ ਤੁਹਾਡਾ ਹੀਰੋ ਆਵੇ ਤੇ ਤੁਸੀਂ ਸਾਰੇ ਨਗਾਰਿਆਂ ਦੇ ਉੱਤੇ ਰੰਗ ਪਾ ਕੇ ਨਗਾਰੇ ਵਜਾਓ। ਇਹ ਕੋਈ ਹੋਲੀ ਖੇਡਣ ਡਏ ਸੀ ਤੁਸੀਂ ਉੱਥੇ? ਉਹ ਬਾਬਾ ਜੀ, ਅਮਣਾ ਉਮਣਾ ਨਿਹੰਗ ਜਿੰਨੇ, ਹੁਣ ਛੱਡੋ ਤੁਸੀਂ ਗੱਲ, ਬਸ ਇਹਨਾਂ ਦਾ ਕੋਈ ਮਤਲਬ ਨਹੀਂ ਹੈ ਇਹਨਾਂ ਗੱਲਾਂ ਦਾ। ਠੀਕ ਹੈ, ਉਹਨਾਂ ਨੂੰ ਲੱਗਦਾ ਆ ਇਹ ਠੀਕ ਹੈ, ਤੇ ਬਹਿ ਕੇ ਵਿਚਾਰ ਕਰਨ, ਇੱਕ ਟੁੱਚੇ ਨਹੀਂ ਥੋੜਾ ਡਾਉਣੀ ਹੈ ਵੀ ਇਹ ਠੀਕ ਹੈ ਬਸ। ਐ ਨਹੀਂ, ਸਾਡੇ ਕੋਲ ਲੌਜਿਕ ਹੈ, ਅਸੀਂ ਲੌਜਿਕ ਨਾਲ ਗੱਲ ਕਰ ਰਹੇ ਹਾਂ, ਅਸੀਂ ਲੌਜਿਕ ਨਾਲ ਗੱਲ ਕਰ ਰਹੇ ਹਾਂ। ਜਿੱਥੇ ਮੁਜਰਾ ਹੁੰਦਾ ਆ, ਜਿੱਥੇ ਨੰਗੇ ਨਾਚ ਹੁੰਦੇ ਨੇ, ਉੱਥੇ ਸਿੱਖੀ ਦਾ ਪ੍ਰਚਾਰ ਕਿਵੇਂ ਹੋਊਗਾ? ਸਿੱਖੀ ਦਾ ਪ੍ਰਚਾਰ ਗੁਰੂ ਘਰਾਂ 'ਚ ਹੋਊਗਾ, ਦੀਵਾਨ ਹਾਲਾਂ 'ਚ ਹੋਊਗਾ, ਸਿੱਖੀ ਦਾ ਪ੍ਰਚਾਰ ਆਪਣੇ ਤਰੀਕੇ ਨਾਲ ਹੋਏਗਾ। ਸਿੱਖੀ ਦਾ ਪ੍ਰਚਾਰ ਸਿਨੇਮੇ ਘਰਾਂ ਦੇ ਵਿੱਚ ਮੋਨੇ ਬੰਦਿਆਂ ਤੋਂ ਸਿੱਖੀ ਦੇ ਕਰੈਕਟਰ ਕਰਾ ਕੇ ਨਹੀਂ ਹੋਊਗਾ।